ਸਮੇਧ ਸੈਣੀ ਨੇ ਮੈਨੂੰ ਚੁੱਕਿਆ। ਇਹ ਜਦੋਂ ਮੈਨੂੰ ਚੱਕਦਾ ਸੀ ਉਦੋਂ ਇਹ ਇੱਕੋ ਹੀ ਹੁੰਦਾ ਸੀ, ਤੇਰੇ ਚੋਂ ਬੁੱਧ ਸਿੰਘ ਵਾਲਾ ਕੱਢਣਾ, ਤੇਰੇ ਚੋਂ ਬੁੱਧ ਸਿੰਘ ਵਾਲਾ ਕੱਢਣਾ।
ਜਦੋਂ ਸਭ ਤੋਂ ਪਹਿਲਾਂ ਤੁਹਾਨੂੰ ਸੈਣੀ ਚੱਕ ਕੇ ਲੈ ਕੇ ਜਾਂਦਾ ਘਰੋਂ, ਕਿਹੜੇ ਥਾਣੇ ਦੇ ਵਿੱਚ ਲੈ ਕੇ?
ਤਿੰਨ ਦੇ ਥਾਣੇ 'ਚ ਰੱਖਿਆ ਮੈਨੂੰ। ਉਹ ਤੋਂ ਬਾਅਦ ਇੱਕ ਲੇਕ 'ਤੇ ਖੂਹ ਬਣਿਆ ਸਾਈਡ 'ਤੇ, ਲੇਕ ਦੇ ਉੱਪਰ, ਹਾਂ ਸੁਖਨਾ ਲੇਕ 'ਤੇ,
ਲੇਕ ਦੇ ਉੱਪਰ, ਸੁਖਨਾ ਲੇਕ ਤੇ। ਉਸ ਖੂਹ ਤੇ ਕਿਵੇਂ ਟੰਗਿਆ ਜਾਂਦਾ ਸੀ ਪੁੱਠਾ?
ਹਾਂ ਪੁੱਠਾ, ਤੇ ਉੱਥੇ ਮੈਨੂੰ ਰੱਖਿਆ। ਫਿਰ ਇਹਨੇ ਜਦੋਂ ਸੱਟਾਂ ਬਹੁਤੀਆਂ ਹੋ ਗਈਆਂ ਨਾ ਕਿ ਹਾਂ ਉਹ ਸਾਰਾ ਵਜਨ ਤੁਹਾਡੇ ਹੱਥ, ਹਾਂ ਹੱਥ ਵੀ ਪਿੱਛੇ ਬੱਧੇ, ਲੱਤਾਂ ਵੀ ਬੱਧੀਆਂ, ਤੇ ਉਹ ਚੱਲਣਾ ਮੁਕਾ ਦੇਣਾ ਇਹਨਾਂ ਨੇ।
ਤੁਹਾਨੂੰ ਵੀ ਪੁੱਠਾ ਲਮਕਾਇਆ ਸੀ? ਸਾਰਾ ਮੂੰਹ ਥੱਲੇ ਪਾਣੀ ਚ ਡੁਬੋ ਦਿੰਦੇ ਸੀ।
ਉਹ ਜਣ ਟੌਰਚਰ ਵਾਲਾ ਤਾਂ ਇਹਨਾਂ ਨੇ ਕਸਰ ਨਹੀਂ ਛੱਡੀ।
ਕਰੰਟ ਵੀ ਲਾਉਂਦੇ ਰਹੇ?
ਕਰੰਟ ਵੀ ਲਾਉਂਦੇ ਰਹੇ, ਮੂੰਹ 'ਤੇ ਵੀ ਲਾਉਂਦੇ ਆ, ਫਿਰ ਕੰਨਾਂ 'ਤੇ ਵੀ, ਬਾਹਾਂ 'ਤੇ ਵੀ ਕਰੰਟ, ਤਾਂ ਸਰੀਰ ਫਿਰ ਹਿੱਲ ਜਾਂਦਾ ਨਾ ਸਾਰਾ।
ਕਿੱਥੇ ਲਾਉਂਦੇ ਰਹੇ? ਕਿੰਨੀ ਵਾਰ ਚੱਕਿਆ ਤੁਹਾਨੂੰ ਸੈਣੀ?
ਮੈਂ ਘੱਟ ਤੋਂ ਘੱਟ 5-6 ਵਾਰ ਚੱਕਿਆ, 6 ਵਾਰ। ਉਹਨਾਂ ਦੇ ਉੱਥੇ ਪੂਲਾ ਰਹਿੰਦਾ ਸੀ, ਉਹ ਕੁਛ ਜਿਹਨਾਂ ਤੋਂ ਮੈਂ ਭੱਠਾ ਲਿਆ ਸੀ ਉਹ ਰਾਮਪੁਰੇ ਦੇ ਬਾਣੀਏ ਸੀ, ਉਹਨਾਂ ਨੂੰ ਤੰਗ ਕਰਦਾ ਸੀ। ਜਦੋਂ ਮੈਂ ਗਿਆ ਤਾਂ ਮੈਂ ਉਤਾਰ ਤੇ, ਮੈਂ ਵੀ ਦਿਓ ਤੁਸੀਂ ਤੁਹਾਡੇ ਜਵਾਕ ਪਾਕਿਸਤਾਨ ਭੇਜ ਦੇਣਗੇ ਚੱਕ ਕੇ। ਇਹਨਾਂ ਨੇ ਫਿਰ ਪੂਲੇ ਨੂੰ ਕਿਹਾ ਵੀ ਯਾਰ ਇਹ ਸਾਨੂੰ ਦਬਕੇ ਮਾਰਦਾ। ਪੂਲੇ ਨੇ ਸੈਣੀ ਨੂੰ ਕਿਹਾ, ਸੈਣੀ ਨੂੰ ਉਹ ਤਾਂ ਨਹੀਂ ਚੱਕਿਆ, ਫਿਰ ਬਾਅਦ 'ਚ ਮੈਨੂੰ ਚੱਕਿਆ, ਕਹਿੰਦਾ ਕਿਉਂ ਬੱਚੇ ਪਾਕਿਸਤਾਨ ਭੇਜਣੇ ਆ? ਤੇ ਮੈਂ ਸੀ ਨਹੀਂ ਕੀਤੀ, ਡਰਿਆ ਨਹੀਂ ਬਿਲਕੁਲ ਇਹਨਾਂ ਨੂੰ। ਇਹ ਚਾਹੁੰਦੇ ਸੀ ਵੀ ਸਾਡੇ ਇਹ ਈਨ ਮੰਨੇ।
ਇਹ ਮੰਨੇ।
ਮੈਨੂੰ ਜਿੰਨੇ ਵਾਰੀ ਆਇਆ ਕੈਪਟਨ ਰੋਡ, ਹਰਚਰਨ ਰੋਡੇ, ਉਹ ਛੁਡਾ, ਸੰਤਾਂ ਦਾ ਭਾਈ ਸੀ ਨਾ, ਉਹ ਤੋਂ ਬਹੁਤ ਚਾਲੂ ਸੀ ਇਹ, ਉਹ ਛੁਡਾ ਕੇ ਗਿਆ। ਇੱਕ ਦਿਨ ਮੇਰੇ ਮੂੰਹ 'ਤੇ ਇਹਨੂੰ ਕਿਹਾ ਵੀ ਤੂੰ ਅੱਜ ਕਰ ਜੋ ਕਰਨਾ, ਤੂੰ ਬਾਰ-ਬਾਰ ਚੱਕ ਲੈਣਾ, ਕੀ ਤਮਾਸ਼ਾ ਬਣਾਇਆ ਤੂੰ, ਕੱਢ ਦੇ ਜਿਹੜੇ ਜੋ ਕੁਛ ਕਰਨਾ ਕਢਾ ਲਾ। ਪਰ ਇਹ ਚੁੱਪ ਸ਼ਾਂਤ ਹੋ ਗਿਆ। ਅਖੀਰ ਉਹਨੇ ਸੈਣੀ ਦੇ ਮੂੰਹ 'ਤੇ ਥੁੱਕਿਆ।
ਪੰਜਾਬ ਦੇ ਉਸ ਦੌਰ ਦੀ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ, ਜਦੋਂ ਪੰਜਾਬ ਦੇ ਵਿੱਚ ਉਹ ਜ਼ੁਲਮ ਹੋਇਆ, ਜਦੋਂ ਉਸ ਕਾਲੇ ਦੌਰ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਪੁਲਿਸ ਨੇ ਲੱਭ-ਲੱਭ ਕੇ ਮਾਰਿਆ, ਝੂਠੇ ਪੁਲਿਸ ਮੁਕਾਬਲੇ ਬਣਾਏ ਨੇ। ਇਹ ਸਭ ਦੇ ਸਾਹਮਣੇ ਆ। ਹੁਣ ਤਾਂ ਕਈ ਅਦਾਲਤਾਂ ਨੇ ਉਹਨਾਂ ਅਫਸਰਾਂ ਨੂੰ ਸਜ਼ਾ ਵੀ ਸੁਣਾਈਆਂ ਨੇ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਪੰਜਾਬ ਦੇ ਵਿੱਚ ਬਣਾਏ ਨੇ। ਪਰ ਜਿਸ ਵਿਅਕਤੀ ਨੇ, ਜਿਸ ਸਿੱਖ ਨੇ ਉਸ ਦੌਰ ਨੂੰ ਹੰਢਾਇਆ, ਉਸ ਸੰਤਾਪ ਨੂੰ ਹੰਢਾਇਆ, ਉਹ ਤਾਂ ਉਹੀ ਜਾਣਦਾ ਏ। ਸਾਡੇ ਨਾਲ ਗੁਰਨਾਮ ਸਿੰਘ ਸਿੱਧੂ ਨੇ, ਇਹਨਾਂ ਨੇ ਵੀ ਪੁਲਿਸ ਦਾ ਤਸ਼ੱਦਦ ਝੱਲਿਆ, ਸੈਣੀ ਦੇ ਨਾਲ ਇਹਨਾਂ ਦੇ ਟਾਕਰੇ ਵੀ ਹੋਏ ਨੇ। ਤਾਂ ਸੈਣੀ ਨੇ ਇਹਨਾਂ ਦੇ ਉੱਪਰ ਕਿਸ ਤਰ੍ਹਾਂ ਤਸ਼ੱਦਦ ਕੀਤਾ, ਜਿਨ੍ਹਾਂ ਨੂੰ ਬਾਦਲ ਸਰਕਾਰ ਨੇ ਪੰਜਾਬ ਦਾ ਡੀਜੀਪੀ ਲਗਾਇਆ ਸਮੇਧ ਸੈਣੀ ਨੂੰ, ਸਮੇਧ ਸੈਣੀ ਦਾ ਅਸੀਂ ਗੱਲ ਕਰ ਰਹੇ ਹਾਂ। ਸਿੱਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ ਜੀ ਫਤਿਹ।
ਸਭ ਤੋਂ ਪਹਿਲਾਂ ਤੁਹਾਨੂੰ ਕਿਹੜਾ ਅਫਸਰ ਚੁੱਕ ਕੇ ਲੈ ਕੇ ਜਾਂਦਾ, ਕਿੰਨੇ ਦਿਨ ਲਈ ਫਿਰ ਤੁਹਾਨੂੰ ਇੰਟਰੋਗੇਟ ਕੀਤਾ ਜਾਂਦਾ ਹੈ?
ਸਮੇਧ ਸੈਣੀ ਚੰਡੀਗੜ੍ਹ ਦਾ ਐਸਐਸਪੀ ਸੀ।
ਜੀ।
ਉਦੋਂ ਐਸਐਸਪੀ ਵੱਡਾ ਅਹੁਦਾ ਸੀ, ਉਦੋਂ ਆਈਜੀ ਡੀਆਈਜੀ ਨਹੀਂ ਹੁੰਦੇ ਸੀ। ਉਦੋਂ ਸਮੇਧ ਸੈਣੀ ਨੇ ਮੈਨੂੰ ਚੁੱਕਿਆ।
ਸੁਮੇਧ ਸੈਣੀ ਨੂੰ ਬੁੱਧ ਸਿੰਘ ਵਾਲੇ ਤੇ ਸੀ ਵੀ ਇਹ ਬੁੱਧ ਸਿੰਘ ਵਾਲਾ ਮੇਰੇ ਕੋਲ ਆ ਕੇ ਰਹਿੰਦਾ।
ਜੀ।
ਹਾਲਾਂ ਮੇਰੇ ਨਾਲ ਮੇਲ ਮਿਲਾਪ ਸੀਗਾ ਉਹਦਾ, ਪਰ ਰਿਹਾ ਮੇਰੇ ਕੋਲ ਕਦੇ ਨਹੀਂ ਸੀ।
ਹੂੰ
ਇਹ ਜਦੋਂ ਮੈਨੂੰ ਚੱਕਦਾ ਸੀ ਉਦੋਂ ਇਹ ਇੱਕੋ ਹੀ ਹੁੰਦਾ ਸੀ, ਤੇਰੇ ਚੋਂ ਬੁੱਧ ਸਿੰਘ ਵਾਲਾ ਕੱਢਣਾ, ਤੇਰੇ ਚੋਂ ਬੁੱਧ ਸਿੰਘ ਵਾਲਾ ਕੱਢਣਾ।
ਹੂੰ ਹੂੰ।
ਅਤੇ ਮੈਂ ਇਹਦੀ ਕੁਦਰਤ ਵੱਲੋਂ ਪਰਮੇਸ਼ਰ ਦਾ ਕੋਈ ਸਾਥ, ਮੈਂ ਇਹਦੀ ਪਰਵਾਹ ਨਹੀਂ ਕੀਤੀ।
ਜਦੋਂ ਸਭ ਤੋਂ ਪਹਿਲਾਂ ਤੁਹਾਨੂੰ ਸੈਣੀ ਚੱਕ ਕੇ ਲੈ ਕੇ ਜਾਂਦਾ ਘਰੋਂ, ਕਿਹੜੇ ਥਾਣੇ ਦੇ ਵਿੱਚ ਲੈ ਕੇ ਜਾਂਦਾ?
ਉਦੋਂ ਤਿੰਨ ਦੇ ਥਾਣੇ 'ਚ ਰੱਖਿਆ ਮੈਨੂੰ। ਉਹ ਤੋਂ ਬਾਅਦ ਇੱਕ ਲੇਕ 'ਤੇ ਖੂਹ ਬਣਿਆ ਸਾਈਡ 'ਤੇ, ਲੇਕ ਦੇ ਉੱਪਰ, ਹਾਂ, ਸੁਖਨਾ ਲੇਕ 'ਤੇ,
ਲੇਕ ਦੇ ਉੱਪਰ, ਸੁਖਨਾ ਲੇਕ ਤੇ। ਉਸ ਖੂਹ ਤੇ ਕਿਵੇਂ ਟੰਗਿਆ ਜਾਂਦਾ ਸੀ ਪੁੱਠਾ?
ਹਾਂ, ਪੁੱਠਾ। ਅਤੇ ਉੱਥੇ ਮੈਨੂੰ ਰੱਖਿਆ। ਫਿਰ ਇਹਨੇ ਜਦੋਂ ਸੱਟਾਂ ਬਹੁਤੀਆਂ ਹੋ ਗਈਆਂ ਨਾ, ਮੇਰੇ ਜ਼ਖਮ ਹੋ ਗਏ ਸੀ ਕਈ।
ਹੂੰ। ਤੁਹਾਨੂੰ ਵੀ ਪੁੱਠਾ ਲਮਕਾਇਆ ਸੀ?
ਹਾਂ,
ਕਿੰਨੇ ਦਿਨ ਲਮਕਾ ਕੇ ਰੱਖਿਆ?
ਪੁੱਠਾ ਵੀ ਲਮਕਾਇਆ, ਲਮਕਾ ਕੇ ਥੱਲੇ ਪਾਣੀ ਦਾ ਡਰਮ ਭਰਿਆ, ਉਹਦੇ 'ਚ ਰੱਖਿਆ ਥੱਲੇ।
ਸਿਰ ਗਰਮ ਸੀ ਪਾਣੀ ਉਹ ਜਾਂ ਠੰਡਾ ਸੀ?
ਹਾਂ, ਸਿਰ ਪਾਣੀ ਤਾਂ ਸਿੰਪਲ ਸੀ, ਪਰ ਉਹ ਬੰਦੇ ਦਾ ਸਾਹ ਘੁੱਟਦਾ ਜਦੋਂ ਉੱਪਰੋਂ ਸਾਰਾ ਵਜਨ, ਤੁਹਾਡੇ ਹੱਥ, ਹਾਂ, ਹੱਥ ਵੀ ਪਿੱਛੇ ਬੱਧੇ, ਲੱਤਾਂ ਵੀ ਬੱਧੀਆਂ, ਅਤੇ ਉਹਦੇ 'ਚ ਲਮਕਾ ਦੇਣਾ ਇਹਨਾਂ ਨੇ ਮੂੰਹ ਬਰਾ।
ਹਾਂ, ਸਾਰਾ ਮੂੰਹ ਥੱਲੇ ਪਾਣੀ ਚ ਡਬੋ ਦਿੰਦੇ ਸੀ। ਮੂੰਹ ਪੂਰਾ ਵਿੱਚ ਡਬੋ ਦੇਣਾ, ਸਾਹ ਬੰਦ ਹੋ ਜਾਂਦਾ ਸੀ ਜਮਾਂ,
ਫਿਰ ਜਦੋਂ ਪਤਾ ਲੱਗਦਾ ਸੀ ਵੀ ਹੁਣ ਤਾਂ ਗਿਆ, ਫਿਰ ਬਾਹਰ ਕੱਢਦੇ ਸੀ।
ਵੀ ਬੰਦਾ ਵੀ ਸਾਹ ਘੁੱਟਣ ਲੱਗਿਆ।
ਹਾਂ ਹਾਂ ਹਾਂ, ਉਹ ਜਾਂ ਟੌਰਚਰ ਵਾਲਾ ਤਾਂ ਇਹਨਾਂ ਨੇ ਕਸਰ ਨਹੀਂ ਛੱਡੀ ਕੋਈ।
ਹੋਰ ਕਿਹੜਾ ਤਰੀਕਾ ਸੀ ਟੌਰ?
ਵੇਖੋ, ਸਭ ਤੋਂ ਘੋਟਣੇ ਤਾਂ ਆਮ ਹੀ ਆ, ਘੋਟਣੇ ਲਾਉਣੇ ਹੈਂ, ਆਮ ਜਿਹੀ ਗੱਲ ਸੀ, ਲਾਉਣੇ ਹੀ ਲਾਉਣੇ ਆ।
ਘੋਟਣੇ ਤਾਂ ਹਾਂ, ਇਹ ਤਾਂ ਆਮ ਜਿਹੀ ਗੱਲ ਸੀ ਪੁਲਿਸ ਵਾਲਿਆਂ ਲਈ।
ਅਤੇ ਦੂਜਾ ਸੀ ਜਿਹੜਾ ਪਾਣੀ 'ਚ ਲਮਕਾ ਦੇਣਾ, ਪੁੱਠਾ ਲਮਕਾ ਦੇਣਾ।
ਪੁੱਠਾ ਲਮਕਾ ਦੇਣਾ ਪਾਣੀ ਥੱਲੇ। ਉਹ ਖੂਹ ਹੁਣ ਵੀ ਬਣਿਆ ਹੋਇਆ ਇੱਥੇ?
ਹੈਗਾ ਉੱਥੇ, ਹਾਂ, ਉਹ ਹੈਗਾ, ਬਿਲਡਿੰਗ ਬਣੀ ਇੱਕ ਸਾਈਡ 'ਤੇ, ਸਾਈਡ 'ਤੇ ਬਣੀ।
ਹਾਂਜੀ, ਉੱਥੇ ਉਹ ਪੁਲਿਸ ਦਾ ਕੋਈ ਪਾਰਟ ਸੀ ਜਾਂ ਵੈਸੇ ਹੀ ਖੂਹ ਬਣਿਆ ਹੋਇਆ ਸੀ?
ਨਹੀਂ, ਵੈਸੇ ਹੀ ਬਣਿਆ ਸੀ, ਵੈਸੇ ਹੀ ਬਣਿਆ ਸੀ ਉੱਥੇ। ਪਾਣੀ ਪੂਣੀ ਜਾਂ ਤਾਂ ਅਸੀਂ ਵੀ ਲੇਕ 'ਚੋਂ ਪਾਣੀ ਸੁੱਕੇ ਤੇ ਕੱਢਾਂਗੇ ਇੱਥੋਂ।
ਹਾਂ,
ਉਹ ਉੱਤੇ ਬਿਲਡਿੰਗ ਬਣੀ ਹੈ ਰਹਿ ਵਾਸਤੇ, ਇੱਕ ਕਮਰਾ ਹੈ, ਕਮਰੇ ਹਿਸਾਬ 'ਚ ਹੈ।
ਇਹ ਪੁਲਿਸ ਫਿਰ ਉੱਥੇ ਇੰਟਰੋਗੇਟ ਕਰਨ ਲਈ ਲੈ ਜਾਂਦੀ ਸੀ?
ਇੰਟੈਰੋਗੇਟ ਕਰਨ ਵਾਸਤੇ। ਅਤੇ ਨੰਬਰ 2, ਜਦੋਂ ਬੰਦਾ ਸੀਰੀਅਸ ਹੁੰਦਾ ਸੀ ਵੀ ਇਹ ਰੇਡ ਨਾ ਪਵਾ ਦੇਣ ਜਾਂ ਪਤਾ ਨਾ ਘਰਦਿਆਂ ਨੂੰ ਕੋਈ ਪਤਾ ਨਾ ਲੱਗੇ।
ਹਾਂ,
ਹੁਣ ਮੇਰੇ ਘਰਦਿਆਂ ਨੂੰ ਨਹੀਂ ਸੀ ਪਤਾ ਲੱਗਿਆ ਵੀ ਉੱਥੇ ਰੱਖਿਆ, ਹਾਂ, ਲੁਕੋਇਆ।
ਤੁਹਾਨੂੰ ਉੱਥੇ ਲੁਕੋਇਆ ਹੋਇਆ ਸੀ।
ਇਸ ਨੇ ਸੁਮੇਧ ਸੈਣੀ ਨੂੰ ਇਹ ਡਾਊਟ ਸੀ ਵੀ ਬੁੱਧ ਸਿੰਘ ਵਾਲਾ ਮੇਰੇ ਕੋਲੇ ਆਉਂਦਾ ਅਤੇ ਮੈਂ ਬੁੱਧ ਸਿੰਘ ਵਾਲੇ ਨੂੰ ਫੜਾਵਾਂ।
ਹੂੰ ਹੂੰ। ਕਿੰਨਾ ਸਮਾਂ ਤੁਹਾਨੂੰ ਲਟਕਾ ਕੇ ਰੱਖਿਆ ਪੁਲਿਸ?
ਹਾਂ, ਬੇਸੁਰਤ ਹੋ ਜਾਂਦਾ ਬੰਦਾ, ਬੇਸੁਰਤ ਹੋ ਜਾਂਦਾ।
ਹੂੰ। ਕਰੰਟ ਵੀ ਲਾਉਂਦੇ ਰਹੇ?
ਕਰੰਟ ਵੀ ਲਾਉਂਦੇ ਰਹੇ।
ਕਿੱਥੇ ਲਾਉਂਦੇ ਰਹੇ ਕਰੰਟ?
ਕਰੰਟ ਤਾਂ ਬੰਦਾ ਬੰਨ੍ਹਿਆ ਹੁੰਦਾ ਅਤੇ ਮੂੰਹ 'ਤੇ ਵੀ ਲਾਉਂਦੇ ਆ, ਕੰਨਾਂ 'ਤੇ ਵੀ, ਬਾਹਾਂ 'ਤੇ ਵੀ।
ਹੂੰ।
ਕਰੰਟ ਤਾਂ ਸਰੀਰ ਫਿਰ ਹਿੱਲ ਜਾਂਦਾ ਨਾ ਸਾਰਾ।
ਕਿੰਨਾ ਕੁ ਉਹਦੀ ਕਿੰਨਾ ਕੁ ਝਟਕਾ ਹੁੰਦਾ ਸੀ?
ਬਹੁਤ ਸੀਰੀਅਸ, ਬਹੁਤ ਸੀਰੀਅਸ ਹੁੰਦਾ।
ਕਿੰਨਾ ਕੁ ਸਮਾਂ ਹੋਸ਼ ਨਹੀਂ ਹੁੰਦੀ ਸੀ ਲੱਗਣ ਤੋਂ?
ਜੇ ਉਹ ਜ਼ਿਆਦਾ ਲਾਉਣ ਤਾਂ ਬੰਦਾ ਖਤਮ ਹੀ ਹੋ ਜਾਂਦਾ।
ਹੂੰ।
ਉਹ ਤਾਂ ਇੰਨਾ ਨਤਾਕਤਾ ਕਰ ਦਿੰਦਾ ਬੰਦੇ ਨੂੰ ਕਰੰਟ ਲੱਗਣ ਨਾਲ।
ਕਿੰਨੇ ਕੁ ਜਣੇ ਹੁੰਦੇ ਸੀ ਕਰੰਟ ਲਾਉਣ ਵਾਲੇ ਜਿਹੜੇ ਹੁੰਦੇ ਸੀ?
ਚਾਰ ਕੁ ਜਣੇ, ਹਾਂ, ਗੱਡੀ 'ਚ ਬੈਟਰੀ ਰੱਖੀ ਹੁੰਦੀ ਹੈ, ਉਹਦੇ 'ਚ ਵੱਡਾ ਬੈਟਰਾ ਹੁੰਦਾ, ਉਹਦੇ 'ਚ ਹੀ ਉੱਥੇ ਲਾ ਦਿੰਦੇ ਸੀ।
ਚਾਰ ਜਣੇ ਹੁੰਦੇ ਸੀ। ਹੂੰ ਹੂੰ।
ਦੂਜੇ ਕਰੰਟ ਦਾ ਜਿਹੜਾ ਬਿਜਲੀ ਦਾ, ਉਹਦਾ ਖਤਰਨਾਕ ਹੁੰਦਾ ਨਾ ਬਹੁਤਾ ਹੀ, ਪਤਾ ਨਹੀਂ ਕਦੋਂ ਇਹ ਫਿਰ ਉਹਦੇ ਕਰਕੇ ਲਾਉਂਦੇ ਸੀ।
ਹੂੰ
ਇਹਨਾਂ ਨੇ ਸੈਣੀ ਨੂੰ ਡਾਊਟ ਸੀ ਵੀ ਬੁੱਧ ਸਿੰਘ ਵਾਲਾ ਇਹਦੇ ਕੋਲ ਆਉਂਦਾ, ਹਮੇਸ਼ਾ ਟੌਰਚਰ ਉਹਨੂੰ ਕਹਿੰਦਾ ਬੁੱਧ ਸਿੰਘ ਵਾਲਾ ਤੇਰੇ ਚੋਂ ਕੱਢਣਾ, ਤੇਰੇ ਚੋਂ ਕੱਢਣਾ।
ਹਾਂ ਹੂੰ
ਕੈਪਟਨ ਹਰਚਰਨ ਸਿੰਘ ਰੋਡੇ ਸੰਤਾਂ ਦਾ ਭਾਈ ਸੀ, ਮੇਰੇ ਨਾਲ ਬਹੁਤ ਪਿਆਰ ਸੀ।
ਹੂੰ
ਫਿਰ ਬੱਚੇ ਇੱਥੋਂ ਉੱਥੇ ਦੱਸਣ ਜਾਂਦੇ, ਉਹ ਆ ਕੇ ਤੇ ਗਲ ਪੈਂਦਾ, ਉਹ ਤੋਂ ਚਾਲੂ ਸੀ ਪੂਰਾ।
ਹੂੰ
ਇੱਕ ਜਦੋਂ ਮੈਨੂੰ ਛੁਡਾਇਆ, ਜਦੋਂ ਉਹ ਆ ਗਿਆ ਤੇ ਇਹਨੇ ਫਟਾਫਟ ਉੱਥੋਂ ਮੈਨੂੰ ਮੰਗਾ ਲਿਆ ਤੇ
ਹੂੰ। ਘਰ ਦੇ ਵਿੱਚੋਂ ਚੱਕ ਕੇ ਲੈ ਜਾਂਦਾ ਸੀ ਉਹ?
ਘਰ 'ਚੋਂ
ਘਰੇ ਆ ਕੇ ਵੀ ਕੋਈ ਕਰਦਾ ਸੀ ਹੁੱਲੜਬਾਜ਼ੀ ਜਾਂ ਕੋਈ ਘਰਦਿਆਂ ਨੂੰ ਦਬਕੇ ਮਾਰਨੇ?
ਨਹੀਂ, ਇਹ ਇੱਥੋਂ ਬੁਲਾ ਕੇ ਲੈ ਜਾਂਦਾ ਸੀ।
ਹੂੰ।
ਉਦੋਂ ਬੱਚੇ ਛੋਟੇ ਸਾਰੇ
ਕਿੰਨੇ ਕਿੰਨੇ ਕੁ ਉਮਰ ਦੀ ਬੱਚਿਆਂ ਦੀ ਤੁਹਾਡੇ?
ਹਾਂ, ਇਹ 4-5 ਸਾਲ ਤੋਂ ਵੱਡਾ ਕੋਈ ਨਹੀਂ ਸੀ।
ਬੱਚੇ ਵੀ ਫਿਰ ਤਾਂ ਡਰ ਜਾਂਦੇ ਹੋਣੇ ਪੂਰਾ ਵੀ ਅੱਜ ਤਾਂ ਲੈ ਗਏ ਚੱਕ।
ਹਾਂ, ਆਹ ਪੂਰੇ ਵੀ ਕਹਿੰਦੇ ਸੀ ਬਸ ਹੁਣ ਗਿਆ ਇਹ ਕਿਤੇ।
ਕਿੰਨੀ ਵਾਰ ਚੱਕਿਆ ਤੁਹਾਨੂੰ ਸੈਣੀ?
ਮੈਂ ਘੱਟ ਤੋਂ ਘੱਟ 5-6 ਵਾਰ ਚੱਕਿਆ, 6 ਵਾਰ।
ਉਹੀ ਚੱਕਣ ਆਉਂਦਾ ਸੀ ਇਕੱਲਾ?
ਉਹ ਨਾਲ ਉਹਦੇ ਬੰਦੇ ਜਿਹੜੇ ਟੀਮ ਨੂੰ ਕਹਿਣਾ ਵੀ ਲਿਆਓ ਚੱਕ ਲਓ।
ਅਫਸਰ ਜਿਹੜੀ ਟੀਮ ਹੁੰਦੀ ਹੈ ਸਾਰੀ।
ਮੇਰਾ ਭੱਠਾ ਸੀ ਲਾਲੜੂ, ਲਾਲੜੂ ਦੇ ਨਾਲ ਭੱਠੇ ਸੀ ਆਪਣੇ 33 'ਚ ਰਹਿੰਦੇ ਆ ਉਹਨਾਂ ਦਾ, ਉਹਨਾਂ ਦੇ ਉੱਥੇ ਪੂਲਾ ਰਹਿੰਦਾ ਸੀ।
ਹੂੰ ਹੂੰ ਹੂੰ
ਉਹ ਕੁਛ ਜਿਨ੍ਹਾਂ ਤੋਂ ਮੈਂ ਭੱਠਾ ਲਿਆ ਸੀ ਉਹ ਰਾਮਪੁਰੇ ਦੇ ਬਾਣੀਏ ਸੀ, ਉਹਨਾਂ ਨੂੰ ਤੰਗ ਕਰਦਾ ਸੀ।
ਹੂੰ
ਜਦੋਂ ਮੈਂ ਗਿਆ ਤਾਂ ਮੈਂ ਉਤਾਰ ਤੇ, ਮੈਂ ਵੀ ਤੁਹਾਡੇ ਜਵਾਕ ਪਾਕਿਸਤਾਨ ਭੇਜ ਦੇਣਗੇ ਚੱਕ ਕੇ, ਤੁਸੀਂ ਕਿਉਂ ਤੰਗ ਕਰਦੇ ਇਹਨਾਂ ਨੂੰ?
ਹੂੰ
ਉਹ ਜਾਣੇ ਜੋ ਉਹਨਾਂ ਨੂੰ ਡਰਾਉਂਦੇ ਸੀ, ਇਹ ਕਹਿੰਦੇ ਸੀ ਤੁਹਾਡੇ ਜਵਾਕ ਪਾਕਿਸਤਾਨ ਭੇਜ ਦਿਆਂਗੇ।
ਹੂੰ
ਅਤੇ ਮੈਂ ਵੀ ਤੁਸੀਂ ਕਿਉਂ ਕਰਦੇ ਆ? ਇਹਨਾਂ ਨੇ ਫਿਰ ਪੂਲੇ ਨੂੰ ਕਿਹਾ ਵੀ ਯਾਰ ਇਹ ਸਾਨੂੰ ਦਬਕੇ ਮਾਰਦਾ।
ਹੂੰ ਹੂੰ
ਪੂਲੇ ਨੇ ਸੈਣੀ ਨੂੰ ਕਿਹਾ, ਸੈਣੀ ਨੇ ਉਹ ਤਾਂ ਨਹੀਂ ਚੱਕਿਆ, ਫਿਰ ਬਾਅਦ 'ਚ ਮੈਨੂੰ ਚੱਕਿਆ, ਕਹਿੰਦਾ ਕਿਉਂ ਬੱਚੇ ਪਾਕਿਸਤਾਨ ਭੇਜਣੇ ਆ?
ਹੂੰ।
ਮੈਂ ਇਹ ਭੇਜਦੇ ਹੋਣਗੇ। ਮੈਂ ਉਹ ਤੋਂ ਡਰਿਆ ਘਬਰਾਇਆ ਨਹੀਂ ਬਿਲਕੁਲ ਕਿਸੇ, ਹਾਂ ਕਿਸੇ ਤੋਂ ਵੀ।
ਕੀ ਤੋਂ ਸੈਣੀ ਤੋਂ?
ਗੋਬਿੰਦ ਰਾਮ ਵੀ ਲੈ ਗਿਆ, ਨਹੀਂ ਡਰਿਆ। ਕੁਦਰਤ ਵੱਲੋਂ ਪਾਠ ਮੈਂ ਬਹੁਤ ਕਰਦਾ ਸੀ ਅਤੇ ਮੈਂ ਸੀ ਨਹੀਂ ਕੀਤੀ, ਡਰਿਆ ਨਹੀਂ ਬਿਲਕੁਲ ਇਹਨਾਂ ਤੋਂ।
ਹੂੰ।
ਇਹ ਚਾਹੁੰਦੇ ਸੀ ਵੀ ਸਾਡੇ ਇਹ ਈਨ ਮੰਨੇ।
ਈਨ ਮੰਨੇ। ਹੂੰ। ਕਦੇ ਉਸ ਇੰਟੈਰੋਗੇਟ ਦੇ ਵਿੱਚ ਕਦੇ ਇਸ ਤਰ੍ਹਾਂ ਹੋਇਆ ਕਿ ਬਸ ਹੁਣ ਤਾਂ ਗਏ, ਸਾਹ ਨਿਕਲ ਗਏ?
ਹਾਂ, ਜਦੋਂ ਪਾਣੀ 'ਚ ਲਮਕਾਉਂਦੇ ਸੀ ਉਦੋਂ ਸਾਹ ਨਿਕਲਣ ਵਾਲੀ ਗੱਲ ਹੈ, ਕਰੰਟ ਲਾਉਂਦੇ ਸੀ, ਪਾਣੀ 'ਚ ਪਾਉਂਦੇ ਸੀ, ਉਦੋਂ ਬੰਦਾ ਫਿਰ ਘੋਟਣੇ ਲਾਉਣੇ ਇੱਥੇ ਲੱਤਾਂ 'ਤੇ, ਮਾਸ ਮਾਸ।
ਹੂੰ। ਇਹ ਵੀ ਗੱਲ ਚੱਲਦੀ ਹੈ ਕਿ ਉਸ ਦੌਰ ਦੇ ਵਿੱਚ ਬੜੇ ਮੁਕਾਬਲੇ ਬਣਾਏ ਨੇ, ਤੁਹਾਡਾ ਵੀ ਕਦੇ ਹੋਇਆ ਸੀ ਮੁਕਾਬਲਾ ਬਣਾਉਣ?
ਹਾਂ, ਨਹੀਂ, ਮੁਕਾਬਲੇ ਦਾ ਨਹੀਂ ਸੀ ਹੋਇਆ, ਕਦੇ ਵੀ ਨਹੀਂ ਸੀ ਹੋਇਆ।
ਇੰਟੈਰੋਗੇਟ ਹੀ ਤੁਹਾਨੂੰ ਕੀਤਾ ਗਿਆ?
ਇੰਟਰੋਗੇਟ ਕੀਤਾ। ਔਰ ਮੈਨੂੰ ਜਿੰਨੇ ਵਾਰੀ ਆਇਆ ਕੈਪਟਨ ਰੋਡ ਹਰਚਰਨ ਰੋਡੇ, ਉਹ ਛੁਡਾ, ਸੰਤਾਂ ਦਾ ਭਾਈ ਸੀ ਨਾ, ਉਹ ਤੋਂ ਬਹੁਤ ਚਾਲੂ ਸੀ ਇਹ, ਉਹ ਛੁਡਾ ਕੇ ਗਿਆ। ਇੱਕ ਦਿਨ ਮੇਰੇ ਮੂੰਹ 'ਤੇ ਇਹਨੂੰ ਕਿਹਾ ਵੀ ਤੂੰ ਅੱਜ ਕਰ ਜੋ ਕਰਨਾ, ਤੂੰ ਬਾਰ-ਬਾਰ ਚੱਕ ਲੈਣਾ, ਕੀ ਤਮਾਸ਼ਾ ਬਣਾਇਆ ਤੂੰ, ਕੱਢ ਦੇ ਜਿਹੜੇ ਜੋ ਕੁਛ ਕਰਨਾ ਕਢਾ ਲਾ।
ਹੂੰ ਹੂੰ ਹੂੰ
ਪਰ ਇਹ ਚੁੱਪ ਸ਼ਾਂਤ ਹੋ ਗਿਆ। ਉਹ ਤੋਂ ਬਾਅਦ ਬਾਦਲ ਤੇ ਟੌਹੜਾ ਵੀ ਦੋ ਵਾਰੀ ਗਏ, ਉਹ ਵੀ ਛੁਡਾ ਕੇ ਲਿਆਏ ਮਿਸਟਰ ਘਰੋਂ।
ਹੂੰ
ਫਿਰ ਉੱਥੇ ਇਹਨਾਂ ਨੂੰ ਕੋਈ ਬਾਦਲ ਸਾਡੇ ਹਲਕੇ ਦਾ ਹੀ ਹੈ, ਪਤਾ ਉਹਨੂੰ।
ਹੂੰ। ਇਹ ਜਦੋਂ ਬਾਦਲ ਨੂੰ ਪਤਾ ਸੀ ਕਿ ਉਹ ਇਸ ਤਰ੍ਹਾਂ ਇੰਟਰੋਗੇਟ ਕਰਦਾ ਸੀ ਜਿਹੜੇ ਬੇਕਸੂਰ ਸਿੱਖ ਸੀ ਬੁਲਾ ਕੇ, ਬਾਅਦ ਵਿੱਚ ਤਾਂ ਫਿਰ ਡੀਜੀਪੀ ਬਣਾਇਆ ਗਿਆ, ਫਿਰ ਉਦੋਂ ਨਹੀਂ ਤੁਸੀਂ?
ਫਿਰ ਹਾਂ, ਉਹ ਤਾਂ ਚਾਹੁੰਦੇ ਸੀ, ਉਹ ਤਾਂ ਚਾਹੁੰਦੇ ਸੀ ਕਰਨ ਬਾਦਲ ਤਾਂ।
ਹੂੰ। ਕੀ ਚਾਹੁੰਦੇ ਸੀ ਵੀ ਕਰਨ?
ਹਾਂ, ਬਾਦਲ ਚਾਹੁੰਦਾ ਸੀ ਅੰਦਰੋਂ।
ਹੂੰ। ਕਿਉਂ? ਉਹਦੇ ਵਿੱਚੋਂ ਕੀ ਉਹਨਾਂ ਨੂੰ ਫਾਇਦਾ ਕੀ ਸੀ?
ਉਹਨਾਂ ਨੂੰ ਇਹ ਸੀ, ਤੁਹਾਨੂੰ ਦੱਸਿਆ ਨਾ ਬਾਦਲ ਨੂੰ ਮੈਂ ਮਿਲਿਆ ਸੀ ਅਤੇ ਮੈਂ ਕਿਹਾ ਵੀ ਮੁੰਡੇ ਜੋ ਮੋਹਾਲੀ ਇੱਥੇ ਇਹਨਾਂ ਦੀ ਮੁਲਾਕਾਤ ਵੀ ਨਹੀਂ ਸੀ ਵਿਚਾਰੇ ਦੀ ਮੋਹਾਲੀ ਵਾਲਿਆਂ ਦੀ।
ਹੂੰ ਹੂੰ
ਇਹ ਕਹਿੰਦਾ ਯਾਰ ਬਾਹਰ ਕੱਢਾਂਗੇ ਤਾਂ ਮੈਨੂੰ ਹੀ ਮਾਰਨਗੇ। ਮੈਂ ਤੈਨੂੰ ਕਿਉਂ ਮਾਰਨਗੇ?
ਹੂੰ
ਜੋ ਤੂੰ ਬਾਹਰ ਕੱਢੇਗਾ ਇਹਨਾਂ ਦੀ ਰਿਆਇਤ ਕਰੇਗਾ, ਤੈਨੂੰ ਨਹੀਂ ਮਾਰਨਗੇ।
ਹੂੰ
ਉਹ ਪੁਲਿਸ ਨੇ ਦਿਮਾਗ 'ਚ ਬਿਠਾਇਆ ਸੀ ਉਹਦੇ ਵੀ ਜੇ ਤੂੰ ਬਾਹਰ ਇਹਨਾਂ ਨੂੰ ਕਰੇਗਾ ਤਾਂ ਤੈਨੂੰ ਮਾਰਨਗੇ।
ਹੂੰ ਹੂੰ।
ਇਹ ਉਹਦੇ ਦਿਮਾਗ 'ਚ ਬਿਠਾਇਆ ਸੀ। ਮੈਂ ਬਿਲਕੁਲ ਨਹੀਂ ਇਹ ਛੱਡਦੇ, ਤੈਨੂੰ ਕਿਉਂ ਮਾਰਨਗੇ?
ਜਦੋਂ ਥਾਣਿਆਂ ਦੇ ਵਿੱਚ ਤੁਹਾਨੂੰ ਰੱਖਿਆ ਜਾਂਦਾ ਸੀ, ਕਦੇ ਹੋਰ ਕਿਸੇ ਸਿੰਘ ਤੇ ਜਾਂ ਹੋਰ ਕਿਸੇ ਸਿੱਖ ਤੇ ਤਸ਼ੱਦਦ ਹੁੰਦਾ ਦੇਖਿਆ?
ਹਾਂ, ਵੇਖਿਆ।
ਕਿਹੜੇ ਸਿੰਘ?
ਉਹ ਸੈਕਟਰ ਹੁਣ ਤਾਂ ਹੈ ਨਹੀਂ, 45 'ਚ ਰਹਿੰਦੇ ਸੀ ਵਿਚਾਰਾ। ਉਹ ਪਿਓ ਪੁੱਤ ਦੋਵੇਂ ਫੜ ਚੱਕੇ ਸੀ, ਬਹੁਤ ਟੌਰਚਰ ਕੀਤਾ ਹੁਣ ਤਾਂ ਛੱਡ ਸੈਣੀ ਨੇ।
ਕਿਹਨੇ, ਕਿਹੜੇ ਅਫਸਰ ਨੇ? ਸੈਣੀ
ਹਾਂ, ਅਤੇ ਇੱਕ ਮੁੰਡਾ ਮਾਰਤਾ ਉਹਦਾ, ਦੋ ਮੁੰਡੇ ਸੀ, ਇੱਕ ਮੁੰਡਾ ਮਾਰਤਾ, ਪਿਓ ਉਹਨਾਂ ਨੂੰ ਛੱਡਤਾ।
ਮਾਰਤੇ ਸੀ ਉਹਨਾਂ ਨੂੰ? ਹੂੰ।
ਉਹ ਉਹਨਾਂ ਨੇ ਡਰਦਿਆਂ,
ਤੁਹਾਡੀ ਅੱਖਾਂ ਸਾਹਮਣੇ ਮਾਰੇ?
ਹਾਂ ਜਾਣੇ ਉੱਥੇ ਤਿੰਨੇ ਚੱਕੇ ਸੀ, ਮੈਨੂੰ ਪਤਾ ਸੀ ਵੀ ਉਹ ਰੱਖੇ ਆ ਉੱਥੇ, ਟੌਰਚਰ ਕੀਤੇ ਆ।
ਹੂੰ
ਫਿਰ ਉਹਨਾਂ 'ਚੋਂ ਦੋ ਛੱਡੇ, ਤੀਜਾ ਮਾਰਤਾ।
ਹੂੰ।
ਉਹ ਡਰਦੇ ਨੇ ਕੇਸ ਹੀ ਨਹੀਂ ਪਾਇਆ ਵਿਚਾਰਿਆਂ ਨੇ।
ਵੀ ਡਰ ਗਏ ਕਿ ਸਾਨੂੰ ਨਾ ਮਾਰ।
ਹਾਂ, ਪਿਓ ਸੀ ਅਤੇ ਦੋ ਮੁੰਡੇ ਸੀ, ਇੱਕ ਮੁੰਡਾ ਮਾਰਤਾ ਸੀ।
ਹਾਂ। ਤੁਹਾਡੇ ਸਾਹਮਣੇ ਇੱਕ ਕੌਲੀ ਹੁੰਦੇ ਸੀ ਸਿੰਘ, ਉਹ ਕੀ ਨਾਮ ਸੀ ਪੂਰਾ? ਉਹ ਵੀ ਤੁਹਾਡੇ ਅੱਖਾਂ ਸਾਹਮਣੇ ਮਾਰੇ?
ਹਾਂ, ਉਹਨੂੰ ਪੁੱਠਾ ਟੰਗਿਆ ਸੀ।
ਕੀ ਨਾਮ ਸੀ ਉਹਨਾਂ ਦਾ? ਕਿੱਥੇ? ਉਹੀ ਖੂਹ ਤੇ?
ਨਹੀਂ, ਇੱਥੇ ਥਾਣੇ 'ਚ ਹੀ,
ਕਿੰਨੇ ਸੈਕਟਰ?
ਤਿੰਨ 'ਚ ਪੁੱਠਾ ਟੰਗਿਆ, ਥੱਲੇ ਅੱਗ ਬਾਲੀ ਹੈ, ਗਰਮੀ ਦੀ ਰੁੱਤ ਹੈ, ਥੱਲੇ ਅੱਗ ਬਾਲੀ ਹੈ ਸਿਰ ਦੇ ਥੱਲੇ।
ਹੂੰ। ਸਿਰ ਦੇ ਥੱਲੇ। ਹੂੰ।
ਮਤਲਬ ਕੇਸ ਥੋੜ੍ਹੇ ਜਿਹੇ ਉੱਚੇ ਆ ਅਤੇ ਕੇਸ ਖੁੱਲ੍ਹੇ ਸੀ ਉਹਦੇ, ਕੇਸਾਂ ਨੂੰ ਅੱਗ ਪੈ ਵੀ ਸਕਦੀ ਸੀ, ਪਰ ਉਹ ਨਾਲ ਦੀ ਨਾਲ ਚੱਕ ਲੈਂਦੇ ਫਿਰ।
ਹਾਂ।
ਉਹ ਵੇਖੋ ਹੁਣ, ਇੱਕ ਊਂ ਗਰਮੀ, ਇੱਕ ਪੁੱਠਾ ਲਟਕਾਇਆ, ਇੱਕ ਥੱਲੇ ਅੱਗ ਚਲਾਈ, ਪਰ ਉਹਨੇ ਪਰਵਾਹ ਨਹੀਂ ਕੀਤੀ ਇਹਨਾਂ ਦੀ।
ਹੂੰ।
ਅਖੀਰ ਉਹਨੇ ਸੈਣੀ ਦੇ ਮੂੰਹ 'ਤੇ ਥੁੱਕਿਆ ਉਹ ਸਿੰਘ ਨੇ, ਨਾ ਉਹਦਾ ਮੈਨੂੰ ਹੁਣ ਭੁੱਲਿਆ ਨਾ, ਕੌਲੀ ਕੌਲੀ।
ਉਹ ਸਿੰਘ ਨੇ? ਹੂੰ। ਅਮਰੀਕ ਸਿੰਘ ਕੌਲੀ ਸਿੰਘ। ਹੂੰ
ਉਹਨੇ ਇਹ ਕਹਿੰਦਾ ਕਿਵੇਂ ਆਉਣਾ, ਉਹਨੇ ਮੂੰਹ 'ਤੇ ਥੁੱਕਿਆ ਇਹਦੇ, ਥੁੱਕਿਆ ਅਤੇ ਫੇਰ ਇਹਨੇ ਉਹਨੂੰ ਥੱਲੇ ਲਾਹ ਕੇ ਉਹਦੀ ਧੌਣ 'ਤੇ ਗੋਡਾ ਰੱਖ ਕੇ ਧੌਣ ਤੋੜਤੀ।
ਹੂੰ। ਤੁਹਾਡੇ ਅੱਖਾਂ ਸਾਹਮਣੇ?
ਮੈਂ ਕਮਰੇ 'ਚ ਬੰਦ ਸੀ ਅਤੇ ਮੈਂ ਵਿੱਚੋਂ ਵੇਖਦਾ ਸੀ।
ਰੂਹ ਹੀ ਕੰਬ ਗਈ ਹੋਣੀ, ਤਾਂ ਫਿਰ ਡਰ ਗਏ ਹੋਵੋਗੇ ਤੁਸੀਂ ਵੀ।
ਨਹੀਂ, ਮੈਂ ਡਰਦਾ ਡੁਰਦਾ ਨਹੀਂ ਸੀ, ਮੈਂ ਤਾਂ ਡਰਦਾ ਨਹੀਂ, ਪਰ ਮੈਂ ਕਿਹਾ ਬਹੁਤ ਪਾਪ ਕੀਤਾ ਇਹਨੇ, ਤਾਂ ਔਖਾ ਤਾਂ ਸੀਗਾ ਵਿਚਾਰਾ ਉਹ।
ਹੂੰ ਹੂੰ
ਦੇਖੋ, ਇੱਕ ਤਾਂ ਪੁੱਠਾ ਲਟਕਾਇਆ, ਥੱਲੇ ਅੱਗ ਬਾਜੀ ਹੈ, ਟੌਰਚਰ ਕੀਤਾ ਸੀ ਪੂਰਾ ਉਹ।
ਹੂੰ। ਨਾਲ ਦੀ ਨਾਲ ਸਾਹ ਨਿਕਲ ਗਏ ਫਿਰ?
ਹਾਂ, ਉਹ ਧੌਣ ਹੀ ਤੋੜਤੀ ਜਦੋਂ।
ਗਰਦਨ ਤੇ ਪੈਰ ਰੱਖ ਲਿਆ।
ਗਰਦਨ ਤੋਂ ਮਣਕਾ ਤੋੜਤਾ। ਹਾਂ, ਇੱਕ ਪੈਰ ਉਧਰ ਮੋਢਿਆਂ ਤੇ, ਇੱਕ ਇੱਧਰ, ਤੇ ਉਹਦਾ ਉਹ ਮਣਕਾ ਤੋੜਤਾ।
ਹੱਥ ਪੈਰ ਉਹਦੇ ਬੰਨੇ ਹੋਏ ਸੀ।
ਹੱਥ ਪੈਰ ਬੰਨੇ ਸੀ, ਪੁੱਠਾ ਲਟਕਾਇਆ ਸੀ ਵਿਚਾਰਾ, ਮਣਕਾ ਟੁੱਟ ਗਿਆ ਉਹਦਾ।
ਫਿਰ ਕੀ ਕਹਿੰਦਾ ਸੈਣੀ, ਕੁਛ ਬੋਲਿਆ ਸੀ?
ਫਿਰ ਇਹਨਾਂ ਨੇ ਬਾਅਦ ਚ ਮੁਕਾਬਲਾ ਬਣਾਤਾ ਇਹਨਾਂ ਨੇ ਉਹਦਾ ਵੀ ਉਹ ਮੁਕਾਬਲਾ ਹੋਇਆ ਜੀ।
ਕਿੱਥੇ ਮੁਕਾਬਲਾ ਦਿਖਾਇਆ ਗਿਆ ਫਿਰ?
ਜਗ੍ਹਾ ਕਿਹੜੀ ਦਿਖਾਇਆ ਤਾਂ ਨਹੀਂ ਪਤਾ, ਪਰ ਮੈਂ ਉਦੋਂ ਨਿਕਲਦੇ ਹੀ ਬਿਆਨ ਲਾਤਾ ਸੀ ਵੀ ਇਹਨੇ ਮਾਰਿਆ। ਮੈਂ ਡਰਦਾ ਡਰਦਾ ਨਹੀਂ ਸੀ ਉਦੋਂ ਬਿਲਕੁਲ ਹੀ। ਫੌਜ ਦੀ ਨੌਕਰੀ ਲਾ ਲਓ ਜਾਂ ਕਿਵੇਂ ਲਾ ਲਓ ਜਾਂ ਪਰਮੇਸ਼ਰ ਤੇ ਭਰੋਸਾ ਲਾ ਲਓ, ਮੈਂ ਇਹਨਾਂ ਤੋਂ, ਪੁਲਿਸ ਵਾਲਿਆਂ ਤੋਂ ਬਿਲਕੁਲ ਨਹੀਂ ਡਰਿਆ।
ਫੌਜ ਦੀ ਨੌਕਰੀ ਕਿੰਨੇ ਸਾਲ ਕੀਤੀ?
8 ਸਾਲ ਰਿਹਾ ਵੀ ਉਧਰ ਮੈਂ ਚਾਈਨਾ ਦੇ ਬਾਰਡਰ 'ਤੇ ਹੀ ਅਸਾਮ 'ਚ, ਨਾਗਿਆਂ 'ਚ, ਚਾਈਨਾ ਦੋਵੇਂ ਲੜਾਈਆਂ ਲੜੀਆਂ ਮੈਂ, 65 ਦੀ ਅਤੇ 1962 ਦੀ।
ਉੱਥੇ ਰਿਹਾ। ਫਿਰ ਵੀ ਨਹੀਂ ਇਹਨਾਂ ਨੂੰ ਰਹਿਮ ਆਇਆ ਵੀ ਇਹ ਤਾਂ ਚਲੋ ਅਫਸਰ ਹੈ ਫੌਜ ਦੇ ਵਿੱਚ, ਹੈ ਨਾ?
ਇਹ ਬਸ ਮਰਨੋਂ ਬਚ ਗਿਆ, ਹੁਣ ਤਾਂ ਕੋਈ ਊਂ ਕਸਰ ਨਹੀਂ ਛੱਡੀ ਇਹਨੇ ਸੈਣੀ ਨੇ।
ਉਸ ਸਮੇਂ ਦੇ ਵਿੱਚ ਜਦੋਂ ਥਾਣਿਆਂ ਕਚਹਿਰੀਆਂ ਦੇ ਚੱਕਰ ਕੱਟਣੇ ਪਏ, ਕੋਈ ਜਾਇਦਾਦ ਵੀ ਵਿਕੀ, ਕਰਜ਼ਾ ਵੀ ਚੜਿਆ, ਕੋਈ ਹੋਇਆ ਇਸ ਤਰ੍ਹਾਂ?
ਨਹੀਂ, ਮੈਂ ਕੋਈ ਪੈਸਾ ਦਿੱਤਾ ਹੀ ਨਹੀਂ ਕਿਸੇ ਨੂੰ।
ਹੂੰ
ਜੇ ਪੈਸੇ ਦਿੰਦੇ ਤਾਂ ਹੀ ਸੀ ਨਾ।
ਹੂੰ
ਉਹ ਘਰ ਦੇ ਉੱਥੋਂ ਪਿੰਡੋਂ ਇੱਥੇ ਆ ਕੇ ਪਤਾ ਲੈ ਕੇ ਰਹਿੰਦੇ, ਜੇ ਮੈਂ ਅੰਦਰ ਹੁੰਦਾ ਸੀ ਤਾਂ ਇੱਥੇ ਆ ਕੇ ਰਹਿੰਦੇ ਸੀ ਕੋਲੇ।
ਹੂੰ
ਅਤੇ ਇਹਨੇ ਜਾਣੀ ਕਸਰ ਕੋਈ ਨਹੀਂ ਛੱਡੀ ਅਤੇ ਪੈਸਾ ਨਹੀਂ ਨਾ ਦਿੱਤਾ ਮੈਂ ਨਾ ਮੈਂ ਕਿਹਾ।
ਹੋਰ ਕਿਹੜਾ ਅਫਸਰ ਸੀ? ਇੱਕ ਹੋਰ ਸੈਣੀ ਦੇ ਨਾਲ ਇੱਕ ਹੋਰ ਅਫਸਰ ਦਾ ਜ਼ਿਕਰ ਕਰ ਰਹੇ ਸੀ ਤੁਸੀਂ ਵੀ ਉਹ ਅਫਸਰ ਵੀ ਮੈਨੂੰ ਚੱਕ ਕੇ ਲੈ ਆਉਂਦਾ ਸੀ।
ਸਾਗਰ ਸੀ DSP ਸਾਗਰ ਨਾਲ ਤਾਂ ਮੈਂ ਜੱਫੋ ਜੱਫੀ ਹੋਇਆ, ਕਿਸੇ ਨੂੰ ਨਹੀਂ ਹੋਇਆ।
ਤੁਹਾਡੇ ਜੱਫਾ ਪੈ ਗਿਆ ਸੀ?
ਹਾਂ, ਥਾਣੇ 17 'ਚ ਹੀ, 17 'ਚ ਕਾਫੀ, ਪਰ ਉਹ ਬੰਦੇ ਨਾ ਡਰਨਾ ਡੁਰਨਾ ਤਾਂ ਉਹ ਬੰਦੇ ਜ਼ਿਆਦਾ ਸੀ, ਮੈਂ ਇਕੱਲਾ ਹੀ।
ਕਿੱਥੇ, ਥਾਣੇ 'ਚ? ਡਰ ਨਹੀਂ ਲੱਗਦਾ ਸੀ ਫਿਰ ਜਦੋਂ? ਹੂੰ
ਫਿਰ ਉਹਨਾਂ ਮੈਨੂੰ ਕਾਬੂ ਕਰ ਲਿਆ ਇਹਨੇ।
ਹੂੰ
ਮੁੰਡੇ ਵਿੱਚੋਂ ਖੁਸ਼ ਸੀ ਜਿਹੜੇ ਸਿਪਾਹੀ ਅਤੇ ਹੌਲਦਾਰ ਸਿੱਖ ਸੀ ਨਾ, ਉਹ ਮੇਰੇ ਨਾਲ ਸੀ।
ਉਹ ਵੀ ਇਸ ਤਰ੍ਹਾਂ ਜ਼ੁਲਮ ਕਰਦਾ ਸੀ?
ਨਹੀਂ, ਉਹ ਮੇਰੇ ਨਾਲ ਸੀ, ਹਮਦਰਦੀ ਸੀ ਉਹਨਾਂ ਨੂੰ।
ਨਹੀਂ, ਉਹ ਜਿਹੜਾ DSP ਸੀ ਉਹ ਵੀ ਜ਼ੁਲਮ ਕਰਦਾ ਸੀ?
ਹਾਂ, ਸਾਗਰ ਇੰਨਾ ਦੋ ਤਿੰਨ ਵਾਰੀ ਮੇਰੇ ਨਾਲ ਹੀ ਪੇਚਾ ਪਿਆ ਉਹਦਾ, ਉਹੀ DSP headquarter ਸੀ, ਉਹ ਸਾਗਰ ਸੀ, ਮੈਨੂੰ ਯਾਦ ਆ ਗਿਆ।
ਇਹ ਜ਼ਿਆਦਾ ਸੀ ਸੈਣੀ।
ਇਹ ਤਾਂ ਬਹੁਤ ਆਈ ਸੀ।
ਪੂਲੇ ਨਾਲ ਵੀ ਕਦੇ ਟੱਕਰਾ ਹੋਇਆ ਜ਼ਿੰਦਗੀ 'ਚ?
ਪੂਲੇ ਨਾਲ ਇੱਕ ਵਾਰੀ, ਪੂਲੇ ਤੋਂ ਫਿਰ ਅਸੀਂ ਉਹ ਕਬਜ਼ਾ ਲਿਆ ਨਾ 39 ਸਾਈਡ ਗੁਰਦੁਆਰੇ 'ਚ ਉਹ ਸੀ, ਉਹਨੂੰ ਕੱਢਿਆ ਇੱਥੋਂ। ਅਤੇ ਹਾਂ, ਇਹਦਾ ਪਾਲਿਆ ਸੀ, ਇੱਕੋ ਗੱਲ ਸੀ ਦੋਵਾਂ ਦੀ, ਸੈਣੀ ਤੇ ਉਹਦੀ ਇੱਕੋ ਗੱਲ ਸੀ।
ਉਹ ਵੀ ਕਹਿੰਦੇ ਪਾਲਿਆ ਹੋਇਆ ਸੀ। ਹੂੰ ਹੂੰ ਕਹਿੰਦੇ ਉਹ ਪੂਲੇ ਨੇ ਵੀ ਕਹਿੰਦੇ ਕਾਫੀ ਔਰਤਾਂ ਦੀਆਂ, ਸਿੱਖ ਔਰਤਾਂ ਦੀਆਂ ਇੱਜ਼ਤਾਂ ਲੁੱਟੀਆਂ।
ਉੱਥੇ ਉੱਥੇ ਇੱਕ ਥੱਲੇ ਖੂਹ ਬਣਿਆ, ਉੱਥੇ ਵੀ 39 ਸੈਕਟਰ ਕਿਤੇ ਵੇਖੋ, ਪਾਰਕ ਪਾਸੇ ਨਿਸ਼ਾਨ ਸਾਹਿਬ ਪਰਾਂ ਬਣਿਆ, ਅਤੇ ਉਹ ਥੱਲੇ ਉੱਥੇ ਟੌਰਚਰ ਕਰਦੇ ਸੀ ਬੰਦਿਆਂ ਨੂੰ। ਅਤੇ ਉਹ ਹਾਂ, ਸੈਣੀ ਉੱਥੇ ਲੈ ਕੇ ਜਾਂਦੇ ਸੀ।
ਸੈਣੀ ਵੀ ਹੁੰਦਾ ਸੀ ਨਾਲ।
ਉਦੋਂ ਪੂਹਲਾ ਉੱਥੇ ਰਹਿੰਦਾ, ਫਿਰ ਪੂਹਲੇ ਨੂੰ ਅਸੀਂ ਕੱਢਿਆ। ਉਦੋਂ ਮੈਂ ਰਵਿੰਦਰ ਨਾਲ ਸੀ, ਰਵਿੰਦਰ ਨੇ ਰਾਜੇ ਨੂੰ ਕਿਹਾ ਅਤੇ ਅਸੀਂ ਕਿਹਾ ਵੀ ਐਂ ਇਹਨੂੰ ਕੱਢਣਾ ਇੱਥੋਂ, ਇੱਥੇ ਇਹਨੇ ਮੁੰਡੇ ਇੰਨੇ ਮਾਰੇ, ਇਸ ਤਰ੍ਹਾਂ ਕੀਤਾ।
ਹੂੰ ਹੂੰ
ਅਤੇ
ਪੂਲੇ ਦੀ ਵੀ ਮੈਂ ਦੁਬਾਰੇ ਫੇਰ ਸਵਾਲ ਕਰਦਾ ਕਿ ਪੂਲਾ ਕਹਿੰਦੇ ਇੱਜ਼ਤਾਂ ਹੀ ਬਹੁਤ ਲੁੱਟਦਾ ਸੀ ਉਸ ਸਮੇਂ ਉਹ।
ਪੂਹਲਾ।
ਉਹ ਸਾਡੇ ਸਾਹਮਣੇ ਤਾਂ ਨਹੀਂ ਕੁਛ ਇਹ ਜਿਹਾ ਹੋਇਆ, ਮੈਂ ਤਾਂ ਪਿਆ ਪੂਲੇ ਨੂੰ ਵੀ।
ਹੂੰ।
ਤੁਹਾਨੂੰ ਦੱਸਿਆ ਨਾ, ਮੇਰਾ ਵੀ ਪੱਠਾ ਸੀ ਅਤੇ ਉਹਨਾਂ ਦਾ ਪਰਾਂ ਪੱਠਾ ਸੀ, ਉੱਥੇ ਝਗੜਾ ਹੋਇਆ ਅਤੇ ਉਹਨੇ ਫਿਰ ਸੈਣੀ ਨੂੰ ਕਿਹਾ, ਮੈਨੂੰ ਐਂ ਕਹਿੰਦਾ।
ਹਾਂ। ਹੂੰ।
ਮੈਂ ਕਹਿੰਦਾ ਹਾਂ ਕਿਹਾ। ਉਹ ਬਾਣੀਆਂ ਨੂੰ ਕਹਿੰਦਾ ਤੁਹਾਡੇ ਜਵਾਕ ਪਾਕਿਸਤਾਨ ਭੇਜ ਦਿਆਂਗੇ, ਨਹੀਂ ਤਾਂ ਸਾਨੂੰ ਇੱਟਾਂ ਦਿਓ।
ਹੂੰ।
ਟਰੱਕ ਭਰਾ ਲਿਆ ਇਹਨਾਂ ਤੋਂ। ਸੋ
ਪਰਿਵਾਰ ਦੇ ਵਿੱਚੋਂ ਹੋਰ ਵੀ ਕਿਸੇ ਨੂੰ ਚੱਕ ਕੇ ਲੈ ਜਾਂਦੀ ਸੀ ਪੁਲਿਸ?
ਨਹੀਂ, ਬੱਚੇ ਛੋਟੇ ਸੀ ਉਦੋਂ, ਛੋਟੇ ਸੀ ਬੱਚੇ।
ਕਿਸੇ ਨੂੰ ਬੁਲਾ ਕੇ ਹੋਰ? ਹੂੰ।
ਇੱਥੇ ਪਿੱਛੋਂ ਸਾਡਾ ਕੋਈ ਵਧੀਆ ਸੀ, ਕੋਈ ਇਹ ਜਿਹਾ ਮਾੜਾ ਕਰੈਕਟਰ ਨਹੀਂ ਸੀ।
ਸਪੋਰਟ ਤਕੜੀ ਸੀ ਪਿੱਛੋਂ, ਯਾਨੀ ਕਿ ਤਾਂ ਕਰਕੇ।
ਹੈਂ, ਹਾਂ, ਨਹੀਂ ਹੋਰ ਨਹੀਂ ਕਿਸੇ ਨੂੰ। ਜਦੋਂ ਮੈਨੂੰ ਚੱਕਦੇ ਫਿਰ ਪਤਾ ਲੱਗਦਾ ਫਿਰ ਤਾਂ ਬਾਪੂ ਜੀ ਆ ਜਾਂਦੇ ਸੀ।
ਅੱਜ ਦਿਨ ਕਈ ਵਾਰ ਚੇਤੇ ਆਉਂਦੇ ਨੇ, ਕਈ ਵਾਰ ਜਦੋਂ ਤਸ਼ੱਦਦ ਚੱਲਿਆ ਘੁੰਮਦੀ ਹੈ ਦਿਮਾਗ ਦੇ ਵਿੱਚ ਗੱਲ।
ਹਾਂ ਹਾਂ, ਜਾਣੀ ਬਹੁਤ ਸਮਾਂ ਮਾੜਾ ਸੀ ਉਦੋਂ, ਬਹੁਤ ਹੀ ਮਾੜਾ। ਜਾਣੀ ਉਹਦੀ ਮਿਹਰ ਕਰਕੇ ਮੈਂ ਬਚਿਆ, ਨਹੀਂ ਬਚਣ ਵਾਲੀ ਗੱਲ ਕੋਈ ਨਹੀਂ ਸੀ। ਜਿੰਨਾ ਜ਼ੁਲਮ ਤਸ਼ੱਦਦ ਕੀਤਾ ਇਹਨਾਂ ਨੇ। ਗੋਬਿੰਦ ਰਾਮ ਕਹਿੰਦਾ ਕਹਾਉਂਦਾ ਸੀ, ਸੈਣੀ ਕਹਿੰਦਾ ਕਹਾਉਂਦਾ ਸੀ।
ਹੂੰ। ਹੂੰ।
ਜਿਹੜੇ ਗੋਬਿੰਦ ਰਾਮ ਮੈਨੂੰ ਇੱਥੋਂ ਚੱਕ ਕੇ ਲੈ ਗਿਆ, ਇੱਕ 12-13 ਦਿਨ ਰੱਖਿਆ ਅਤੇ ਇਹਨੂੰ ਤਾਂ ਚੌਥੇ ਦਿਨ ਹੀ ਮਾਰਤਾ ਫਿਰ ਬੱਬਰਾਂ ਨੇ।
ਹੂੰ।
ਉਸੇ ਮੁੰਡੇ ਬਾਰੇ ਮੈਂ ਇੱਥੋਂ ਪੁੱਛਦਾ ਸੀ ਜਿਹੜਾ ਜਿਨ੍ਹਾਂ ਨੇ ਮਾਰਿਆ ਫਿਰ ਇਹਨੂੰ ਦਫ਼ਤਰ 'ਚ ਹੀ ਇਹਦੇ।
ਹੂੰ।
ਉਹ ਗੁਰਸਿੱਖ ਬੰਦੇ ਸੀ ਪੂਰਾ ਵਧੀਆ ਸੱਚੇ ਸੁੱਚੇ। ਉਹਨਾਂ ਨੂੰ ਪਤਾ ਲੱਗਿਆ ਵੀ ਤੁਹਾਡੇ ਕਰਕੇ ਚੱਕਿਆ, ਉਹ ਇੱਥੇ ਲਿਆਂਦਾ। ਮੈਨੂੰ ਕਹਿੰਦੇ ਫੜਾ ਉਹਨਾਂ ਨੂੰ।
ਟੌਰਚਰ ਕਰਨ ਤੋਂ ਬਾਅਦ ਸੈਣੀ ਨਾਲ ਕਦੇ ਟੱਕਰਾ ਹੋਇਆ?
ਸੈਣੀ ਦਾ ਹਾਂ, ਇੱਕ ਦੋ ਵਾਰੀ ਮਿਲਿਆ ਜਾ ਕੇ।
ਕੀ ਤੁਹਾਨੂੰ ਬੋਲਿਆ ਕੁਛ?
ਨਹੀਂ, ਕੁਛ ਨਹੀਂ ਬੋਲ ਸਕਿਆ ਕੋਈ।
ਤੁਸੀਂ ਕਿਹਾ ਕੁਛ ਉਹਨੂੰ?
ਮੈਂ ਕਿਹਾ ਪਲਸੌਰੇ ਤੋਂ ਇੱਕ ਮੁੰਡਾ ਚੱਕਿਆ ਸੀ ਇਹਨਾਂ ਨੇ।
ਹੂੰ, ਕੀ ਕਿਹਾ ਸੀ? ਹੂੰ।
ਬਾਕੀ ਇਹ ਕੁੱਤੇ ਕੰਮ ਛੱਡ ਦੇ ਹੁਣ, ਹਟ ਜਾ, ਪਹਿਲਾਂ ਥੋੜ੍ਹਾ ਕੀਤਾ ਤੂੰ।
ਹੂੰ। ਹੂੰ।
ਉਹ ਮੁੰਡਾ ਛੁਡਾਇਆ ਸੀ, ਨਾਲ ਪੰਚਾਇਤ ਸੀ ਉੱਥੋਂ ਦੀ ਪਲਸੌਰੇ ਦੀ, ਮੁੰਡਾ ਛੁਡਾਇਆ।
ਹੂੰ। ਹੂੰ।
ਮੈਂ ਡਰਿਆ ਘਬਰਾਇਆ ਨਹੀਂ ਇਹ ਤੋਂ। ਡਰੀਏ ਘਬਰਾਈਏ ਤਾਂ ਜੇ ਮਨ 'ਚ ਚੋਰ ਹੋਵੇ ਜਾਂ ਅਸੀਂ ਕੋਈ ਕੀਤਾ ਹੋਵੇ ਕੁਛ।
ਬਿਲਕੁਲ।
ਸਾਡੀ ਭਾਵਨਾ ਸੀ ਸਿਰਫ, ਅਸੀਂ ਕੀਤਾ ਤਾਂ ਕੁਛ ਨਹੀਂ ਗਾ।
ਹੂੰ।
ਇਸ ਕਰਕੇ ਡਰ ਨਹੀਂ ਸੀ ਕੋਈ।
ਕਾਫੀ ਫਿਰ ਉਹ ਸਮੇਂ ਤੱਕ ਘਰਾਂ ਦੇ ਘਰ ਉੱਜੜ ਗਏ ਹੈ ਨਾ, ਜਿਨ੍ਹਾਂ ਕਈ ਇਲਾਕੇ ਤਾਂ ਐਸੇ ਸੀ, ਇਹ ਵੀ ਕਿਹਾ ਜਾਂਦਾ ਜਿਵੇਂ ਤਰਨਤਾਰਨ, ਗੁਰਦਾਸਪੁਰ, ਅੰਮ੍ਰਿਤਸਰ, ਇਹ ਐਸੇ ਇਲਾਕੇ ਸੀ ਜਿਨ੍ਹਾਂ ਬਰਾਤਾਂ ਨਹੀਂ ਚੜ੍ਹੀਆਂ ਕਈ ਸਾਲ।
ਬਹੁਤ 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 ਹੋਇਆ ਉਧਰ ਜ਼ਿਆਦਾ ਹੋਇਆ, ਉਧਰ ਜ਼ਿਆਦਾ ਹੋਇਆ, ਬਹੁਤ ਜ਼ਿਆਦਾ। ਇੱਥੇ ਤਾਂ ਜਾਣੀ ਚੰਡੀਗੜ੍ਹ ਰਾਜਧਾਨੀ ਸੀ, ਇਸ ਕਰਕੇ ਡਰਦੇ ਵੀ ਸੀਗੇ। ਹਾਈ ਕੋਰਟ ਰਿਟ ਪੈ ਜਾਂਦੀ ਸੀ ਉਦੋਂ, ਕਈ ਕਈ ਵਾਰੀ ਰਿਟ ਪਾਈ ਘਰਦਿਆਂ ਨੇ ਜਾ ਕੇ।
ਹੂੰ। ਹਾਂ।
ਬਲਵੰਤ ਸਿੰਘ ਗਲਿਆਨੀ ਵਕੀਲ ਹੈ ਵਿਚਾਰਾ, ਉਹਨੂੰ ਜਦੋਂ ਪਤਾ ਲੱਗਦਾ ਉਹ ਰਿਟ ਪਾਉਂਦਾ ਸੀ।
ਹੂੰ। ਹੈਗੇ ਨੇ ਉਹ ਵਕੀਲ?
ਇਹ ਉੱਥੋਂ ਵਕੀਲ ਇੱਥੇ 15 'ਚ ਰਹਿੰਦਾ ਹੁਣ।
ਓਕੇ।
ਹਾਂ, ਹੁਣ 19 'ਚ, ਸੌਰੀ 19 'ਚ, ਉਦੋਂ 15 ਸੀ।
ਉਹ ਬਾਹਰਲੇ
ਬਲਵੰਤ ਸਿੰਘ ਗੁਲਿਆਨੀ ਬਹੁਤ ਵਧੀਆ ਬੰਦਾ ਸੀ,
ਇਹ ਚੀਜ਼ ਦਾ ਯਾਨੀ ਕਿ ਜਿਹੜੇ ਇੱਥੇ ਹੈਗੇ ਸੀ ਕੁਝ ਸਿੰਘ, ਉਹਨਾਂ ਨੂੰ ਫਾਇਦਾ ਹੁੰਦਾ ਵੀ ਹਾਈ ਕੋਰਟ ਚਲੇ ਜਾਂਦੇ ਸੀ।
ਬਹੁਤ ਫਾਇਦਾ ਬਹੁਤ। ਉਹ ਬਗੈਰ ਪੈਸਾ ਲਏ ਕੋਈ ਕਦੇ ਮੈਥੋਂ ਪੈਸਾ ਨਹੀਂ ਲਿਆ ਉਹਨੇ।
ਹੂੰ।
ਉਹਦੇ ਨਾਲ ਦੀ ਨਾਲ ਕੇਸ ਪਾਉਂਦਾ ਸੀ, ਘਰ ਦੇ ਉੱਥੇ ਫੋਨ ਕਰਦੇ ਵੀ ਐਂ ਚੁੱਕ ਲਿਆ, ਉਦੋਂ ਹਾਈ ਕੋਰਟ ਰਿਟ ਪਾਉਂਦਾ ਸੀ।
ਹੂੰ।
ਅਸਲ ਬਚਿਆ ਹੀ ਉਸੇ ਕਰਕੇ, ਡਰ ਕਰਕੇ, ਨਹੀਂ ਤਾਂ ਇਹਨੂੰ ਕੋਈ ਔਖਾ ਨਹੀਂ ਸੀ ਚੱਲ ਮਾਰਨਾ।
ਬਹੁਤ ਬਹੁਤ ਧੰਨਵਾਦ। ਤਾਂ ਗੁਰਨਾਮ ਸਿੰਘ ਸਿੱਧੂ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਕਿਸ ਤਰ੍ਹਾਂ ਸੁਮੇਧ ਸੈਣੀ ਨੇ ਜਦੋਂ ਚੰਡੀਗੜ੍ਹ ਦੇ ਵਿੱਚ SSP ਸੀ ਤਾਂ ਉਸ ਸਮੇਂ ਰਹਿੰਦੇ ਹੋਏ ਕਿਸ ਤਰ੍ਹਾਂ ਤਸ਼ੱਦਦ ਢਾਹਿਆ ਹੈ, ਕਿਸ ਤਰ੍ਹਾਂ ਖੂਹ ਦੇ ਉੱਤੇ ਪੁੱਠਾ ਲਮਕਾਇਆ ਜਾਂਦਾ ਸੀ, ਫਿਰ ਕਰੰਟ ਲਾਇਆ ਜਾਂਦਾ ਸੀ ਜਾਂ ਫਿਰ ਪਾਣੀ ਦੇ ਵਿੱਚ ਸਿਰ ਡੁਬੋ ਦਿੱਤਾ ਜਾਂਦਾ ਸੀ ਤਾਂ ਕਿ ਉਸ ਬੰਦੇ ਨੂੰ ਔਖਾ ਹੋਵੇ, ਸਾਹ ਲੈਣਾ ਜਦੋਂ ਔਖਾ ਹੋ ਜਾਂਦਾ ਸੀ ਫਿਰ ਬਾਹਰ ਕੱਢਿਆ ਜਾਂਦਾ ਸੀ।
ਡਰਮ 'ਚ।
ਬਹੁਤ ਤਸ਼ੱਦਦ ਇਹਨਾਂ ਦੇ ਉੱਪਰ ਜਿਹੜਾ ਹੋਇਆ ਹੈ, ਕਈ ਕਈ ਦਿਨ ਇਹਨਾਂ ਨੂੰ ਇੰਟਰੋਗੇਟ ਇਹਨਾਂ ਅਫਸਰਾਂ ਨੇ ਕੀਤਾ ਹੈ। ਅਸੀਂ ਉਹਨਾਂ ਕਹਾਣੀਆਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜਿਨ੍ਹਾਂ ਨੇ ਉਸ ਦੌਰ ਦੇ ਵਿੱਚ ਪੁਲਿਸ ਦਾ ਤਸ਼ੱਦਦ ਝੱਲਿਆ ਹੈ। ਹਰਪਾਲ ਸਿੰਘ ਤੇ ਮੱਖਣ ਸਿੰਘ ਦੇ ਨਾਲ ਕੁਲਦੀਪ ਸਿੰਘ ਭੋਲੇ, Rozana Spokesman TV।